ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇੱਕ ਕਿਤਾਬ ਦਾ ਅਸੀਂ ਕਹਿ ਦਈਏ ਓਪਨਿੰਗ ਕਰਨ ਲੱਗੇ ਹਾਂ, ਦਾ ਉਦਘਾਟਨ ਕਰਨ ਲੱਗੇ ਹਾਂ। ਇਹ ਕਿਤਾਬ ਸਾਡਾ ਵੀਰ ਗਰਗ ਸਾਹਿਬ ਨੇ ਤੇ ਜੈਨ ਸਾਹਿਬ ਨੇ, ਇਹਨਾਂ ਨੇ ਦੋਨਾਂ ਨੇ ਉਪਰਾਲਾ ਕਰਕੇ ਕਿਤਾਬ ਲੋਕਾਂ ਦੇ ਸਾਹਮਣੇ ਲੈ ਕੇ ਆਂਦੀ ਹੈ। ਸਾਡੇ ਬੱਚਿਆਂ ਵਾਸਤੇ ਇਹ ਉਪਰਾਲਾ ਕੀਤਾ। ਜਿਹੜੇ ਬੱਚੇ PCS ਦੀ ਤਿਆਰੀ ਕਰਦੇ ਆ, ਉਹਨਾਂ ਵਾਸਤੇ ਇਹ ਕਿਤਾਬ ਆ ਜੀ। ਇਹ PDF Punjab ਦੇ ਪੰਜਾਬ PDF ਦੇ ਨਾਮ ਤੇ ਤੁਸੀਂ ਗੂਗਲ ਤੇ ਜਾਂ ਉੱਤੇ ਦੇਖ ਸਕਦੇ ਹੋ। ਇਹ ਕਿਤਾਬ ਦਾ ਤਰਜਮਾ ਜਿਹੜਾ ਵੀਰੇ ਉਹਨਾਂ ਨੇ ਕੀਤਾ, ਪੰਜਾਬੀ ਦੇ ਵਿੱਚ ਕੀਤਾ। ਇਹ ਪਹਿਲੀ ਕਿਤਾਬ ਆ ਜਿਹੜੀ ਇਹ PCS ਦੀ ਤਿਆਰੀ ਵਾਸਤੇ ਜਿਹਨੂੰ ਪੰਜਾਬੀ ਦੇ ਵਿੱਚ ਵੀਰੇ ਉਹਨਾਂ ਨੇ ਇਹਦਾ ਸੰਸਕਰਣ ਕੀਤਾ ਵਾ। ਤੇ ਇਹ ਇੱਕ ਵੱਡੀ ਸੇਵਾ ਜਿਹੜੀ ਸਮਾਜ ਵਾਸਤੇ ਵੀਰ ਉਹਨਾਂ ਨੇ ਕੀਤੀ ਆ। ਸੌਰਵ ਗਰਗ ਨੇ ਵੀਰ ਨੇ, ਇਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਤੇ ਅਭਿਸ਼ੇਕ ਜੈਨ ਵੀਰ ਦਾ ਵੀ ਧੰਨਵਾਦ ਆ ਬਹੁਤ ਬਹੁਤ। ਇਹ ਸਾਡੇ ਜਗਦੀਪ ਵੀਰ ਜੀ ਆ, ਸਾਡਾ ਛੋਟਾ ਭਰਾ ਸਾਡੇ ਨਾਲ ਜੁੜਿਆ ਹੋਇਆ, ਕਿਉਂਕਿ ਇਹ ਸਾਰੇ ਇਸੇ ਸਬੰਧ ਦੇ ਵਿੱਚ ਹੀ ਸਾਡੇ ਨਾਲ ਅੱਜ ਇਹਨਾਂ ਨੇ ਮੁਲਾਕਾਤ ਕੀਤੀ ਵੀ ਸੁਪਨਿਆਂ ਦੇ ਘਰ ਤੋਂ ਜਾ ਕੇ ਅਸੀਂ ਇਹ ਕਿਤਾਬ ਦਾ ਜਿਹੜਾ ਲੋਕ ਅਰਪਣ ਕਰਨੀ ਆ। ਤੇ ਬੇਨਤੀ ਆ ਬੱਚਿਆਂ ਨੂੰ, ਤੁਸੀਂ ਵੀ ਲਾਹਾ ਲਓ ਇਹ ਤੋਂ। ਪੰਜਾਬ ਪੀਡੀਆ ਦੇ ਨਾਂ ਦੇ ਉੱਤੇ ਇਹ ਕਿਤਾਬ ਦਾ ਨਾਮ ਆ ਤੇ PDF, Punjab PDF ਦੇ ਨਾਂ ਤੇ ਇਹ ਉੱਥੋਂ ਮਿਲੂਗੀ।
PunjabPedia ਹਰੇਕ ਦੁਕਾਨ ਤੇ, ਹਰੇਕ
ਹਰੇਕ ਦੁਕਾਨ ਤੋਂ ਮਿਲੂਗੀ, ਕਿਤੋਂ ਵੀ। ਆਨਲਾਈਨ ਵੀ ਮਿਲਦੀ ਜੀ, ਐਮਾਜ਼ਾਨ, ਆਨਲਾਈਨ ਕਿਤੋਂ ਵੀ ਤੁਸੀਂ ਇਹਨੂੰ ਪ੍ਰਾਪਤ ਕਰ ਸਕਦੇ ਹੋ।
ਆਨਲਾਈਨ, ਐਮਾਜ਼ਨ, ਫਲਿੱਪਕਾਰਟ ਸਭ।
ਤੇ ਇਹ ਕਿਤਾਬ ਪੜ੍ਹ ਕੇ ਜਨਰਲ ਨੌਲੇਜ ਦੇ ਰਿਲੇਟਡ ਜਾਂ PCS ਦੀ ਤਿਆਰੀ ਕਰਨੀ ਆ, ਜਿਹੜੇ ਵੀਰ ਇਹਨਾਂ ਪੇਪਰਾਂ ਲਈ ਜ਼ਰੂਰੀ ਆ, PCS ਦਾ, ਐਕਸਾਈਜ਼ ਇੰਸਪੈਕਟਰ ਦਾ, ਖਜ਼ਾਨਾ ਅਫਸਰ ਦਾ, ਪਟਵਾਰੀ ਦਾ, ਫੂਡ ਸਪਲਾਈ ਇੰਸਪੈਕਟਰ ਦਾ, Senior Assistant Markfed Junior Editor, ਇੱਕ PSSB Clerk, General Account, Legal IT, Punjab Police, Mandi Board, PUDA ਤੇ ਪੰਜਾਬ ਬਿਜਲੀ ਬੋਰਡ ਤੇ ਪੰਜਾਬ PSTCL, ਇਹਨਾਂ ਮਹਿਕਮਿਆਂ ਦੇ ਵਿੱਚ ਇਹਨਾਂ ਜਿਹੜੀਆਂ ਥਾਵਾਂ ਤੇ ਤੁਸੀਂ ਜੌਬ, ਕੋਈ ਨੌਕਰੀ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਉੱਥੇ ਕਿਤਾਬ ਨੂੰ ਪੜ੍ਹ ਕੇ ਤੁਸੀਂ ਇੱਕ ਵੱਡੀ ਜਾਣਕਾਰੀ ਲੈ ਸਕਦੇ ਹੋ, ਤੁਹਾਡੇ ਵਾਸਤੇ ਫਾਇਦੇਮੰਦ ਆ। ਅਸੀਂ ਇਹਦਾ ਤਾਂ ਗੱਲ ਕਰ ਰਹੇ ਹਾਂ ਕਿਉਂਕਿ ਵੀਰੇ ਉਹਨਾਂ ਨੇ ਜਿਹੜਾ ਉਪਰਾਲਾ ਕੀਤਾ, ਪੰਜਾਬੀ ਦੇ ਵਿੱਚ ਇਹ ਕਿਤਾਬ ਨੂੰ ਲੈ ਕੇ ਆਂਦਾ। ਸਾਡੀ ਮਾਂ ਬੋਲੀ ਆ ਪੰਜਾਬੀ। ਅੱਜ ਪੰਜਾਬੀ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ, ਕਿਉਂਕਿ ਸਾਡੇ ਬੱਚੇ ਪੰਜਾਬੀ 'ਚ ਪੜ੍ਹਨਾ ਚਾਹੁੰਦੇ ਆ, ਉਹਨਾਂ ਲਈ ਆਪਸ਼ਨ ਹੀ ਹੈ ਨਹੀਂ ਕੋਈ, ਇੰਗਲਿਸ਼ ਤੋਂ ਬਿਨਾਂ ਕੋਈ ਹੱਲ ਹੀ ਨਹੀਂ ਹੁੰਦਾ। ਤਾਂ ਮੇਰੇ ਵਰਗਾ ਵੀ ਜੇ ਕਿਤੇ ਕੋਈ ਜਨਰਲ ਨੌਲੇਜ ਲੈਣੀ ਚਾਹਵੇ ਤਾਂ ਪੰਜਾਬੀ ਦੇ ਵਿੱਚ ਪੜ੍ਹ ਕੇ ਲੈ ਸਕਦਾ। ਇਕੱਲਾ ਪੇਪਰ ਹੀ ਨਹੀਂ ਦੇਣ ਵਾਸਤੇ, ਆਮ ਜ਼ਿੰਦਗੀ ਵਾਸਤੇ ਵੀ ਸਾਨੂੰ ਬਹੁਤ ਲੋੜ ਆ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਦੀ।
ਤੇ ਇਹਨਾਂ ਛੋਟੇ ਭਰਾਵਾਂ ਨੇ ਬਹੁਤ ਚੰਗਾ ਉਪਰਾਲਾ ਕੀਤਾ ਤੇ ਜੈਨ ਸਾਹਿਬ ਨੇ ਤੇ ਗਰਗ ਸਾਹਿਬ ਨੇ, ਇਹਨੇ ਵਧਾਈ ਦੇ ਪਾਤਰ ਵੀ ਆ। ਛੋਟੇ ਭਰਾ, ਤੁਸੀਂ ਸਾਨੂੰ ਇੱਥੇ ਸਾਡੇ ਕੋਲੇ ਆਏ ਹੋ, ਤੁਹਾਡਾ ਬਹੁਤ ਧੰਨਵਾਦ। ਤੇ ਅਸੀਂ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ, ਭੈਣ ਭਰਾਵਾਂ ਨੂੰ ਵੀ, ਇਸ ਤਰ੍ਹਾਂ ਦੇ ਲੋਕਾਂ ਨੂੰ ਅਸੀਂ ਐਪਰੀਸ਼ੀਏਟ ਕਰੀਏ, ਇਹਨਾਂ ਦੀ ਪਿੱਠ ਥਾਪੜੀਏ, ਹੌਸਲਾ ਦਈਏ, ਤਾਂ ਜੋ ਇਹ ਹੋਰ ਅੱਗੇ ਵੱਧ ਕੇ ਇਸ ਤਰ੍ਹਾਂ ਦੇ ਉਪਰਾਲੇ ਕਰਨ। ਕਿਉਂਕਿ ਵੀਰੇ ਉਹਨਾਂ ਨੇ ਪੜ੍ਹਾਈ ਕੀਤੀ, ਇਹੀ ਆਪਦੇ ਨੋਟਿਸਾਂ ਤੋਂ ਪੜ੍ਹ ਕੇ ਨੌਕਰੀ ਪ੍ਰਾਪਤ ਕੀਤੀ, ਫਿਰ ਉਹਦੇ ਤੋਂ ਹੀ ਇਹ ਕਿਤਾਬ ਤਿਆਰ ਕੀਤੀ ਹੈ ਤੇ ਅੱਗੋਂ ਫਿਰ ਗਰਗ ਸਾਹਿਬ ਨੇ ਨਾਲ ਜੁੜ ਕੇ ਇਹ ਕਿਤਾਬ ਨੂੰ ਅਮਲੀ ਜਾਮਾ ਪਹਿਨਾਉਣ 'ਚ ਮਦਦ ਕੀਤੀ। ਤੇ ਜਗਦੀਪ ਵੀਰੇ ਦਾ, ਸਾਡੇ ਛੋਟੇ ਭਰਾ ਦਾ ਧੰਨਵਾਦ ਆ। ਵੀਰਾ ਹਮੇਸ਼ਾ ਸਾਡੇ ਇੱਥੋਂ ਦੇ ਜਿੰਨੇ ਵੀ ਸਾਡੇ ਕੰਮ ਹੁੰਦੇ ਆ ਮਾਲ ਵਿਭਾਗ ਦੇ, ਜਗਦੀਪ ਵੀਰਾ ਹੀ ਦੇਖਦਾ। ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ।
ਸਾਨੂੰ ਅੱਜ ਬਹੁਤ ਹੀ ਰੱਬੀ ਰੂਹ ਨੂੰ ਮਿਲਣ ਦਾ ਮੌਕਾ ਦਿੱਤਾ ਹੈ। ਜਿਹੜੀ manukhta di Sewa ਹੈ, ਮੈਨੂੰ ਲੱਗਦਾ ਨਹੀਂ ਇਸ ਤੋਂ ਵੱਡੀ ਕੋਈ ਵੀ ਸੇਵਾ ਹੈ। ਅਸੀਂ ਤਾਂ ਉਰੇ ਬੋਲਣ ਦੇ ਮਤਲਬ ਮੈਂ ਆਪਦੇ ਆਪ ਨੂੰ ਲਾਇਕ ਹੀ ਨਹੀਂ ਸਮਝਦਾ, ਕਿਉਂਕਿ ਜਿਹੜਾ ਇਹ ਕੰਮ ਕਰ ਰਹੇ ਨੇਗੇ ਅਸੀਂ ਤਾਂ ਕਦੇ ਸੋਚਿਆ ਵੀ ਨਹੀਂ ਹੈਗਾ। ਅਤੇ ਪਰਮਾਤਮਾ ਦਾ ਅਸੀਂ ਸ਼ੁਕਰਗੁਜ਼ਾਰ ਹੈ, ਮੈਂ ਅਤੇ ਮੇਰਾ ਛੋਟਾ ਭਰਾ ਅਭਿਸ਼ੇਕ ਜੈਨ, ਅਸੀਂ ਸ਼ੁਕਰਗੁਜ਼ਾਰ ਹੈ ਜਿਨ੍ਹਾਂ ਨੇ ਸਾਨੂੰ ਇਹ ਰੱਬੀ ਰੂਹ ਨੂੰ ਮਿਲਣ ਦਾ ਮੌਕਾ ਦਿੱਤਾ। ਅਤੇ ਇਹਨਾਂ ਦੇ ਹੱਥ ਵਿੱਚ ਅਸੀਂ ਸਭ ਨਾਲੋਂ ਵੱਡੀ ਖੁਸ਼ੀ ਸਾਨੂੰ ਇਹ ਹੈ ਕਿ ਪੰਜਾਬ ਦੀ ਸੇਵਾ ਦੇ ਵਿੱਚ ਜਿਹੜੇ ਲੱਗੇ ਹੋਏ ਨੇ ਉਹਨਾਂ ਦੇ ਹੱਥੋਂ ਸਾਡੀ ਕਿਤਾਬ ਦੀ ਅੱਜ ਘੁੰਡ ਚੁਕਾਈ ਦੀ ਜਿਹੜੀ ਰਸਮ ਹੈ ਉਹ ਹੋਈ ਹੈ। ਅਸੀਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜੋ ਵੀ ਸਾਨੂੰ ਇਹ ਸੇਵਾ ਲਾਉਣਗੇ ਅਸੀਂ ਉਹਦੇ ਵਿੱਚ ਹਾਜ਼ਰ ਹਾਂ। ਜੇ ਕੋਈ ਗਰੀਬ ਬੱਚਾ ਸਾਨੂੰ ਫੋਨ ਕਰੂਗਾ ਤਾਂ ਇਹ ਵਿਚਾਰ ਮਤਲਬ ਪਹਿਲਾਂ ਤੋਂ ਨਹੀਂ, ਹੁਣੇ ਸਾਡੇ ਮਨ ਦੇ ਵਿੱਚ ਆਇਆ। ਇਹਨਾਂ ਦੀ ਸੇਵਾ ਦੇਖ ਕੇ ਉਰੇ ਆ ਕੇ ਇੰਨੀਆਂ ਪੋਜ਼ੀਟਿਵ ਵਾਈਬਸ ਆ ਗਈਆਂ ਸਾਡੇ ਅੰਦਰ ਵੀ ਸਾਡਾ ਮਨ ਹੈ ਜੇ ਕੋਈ ਗਰੀਬ ਬੱਚਾ ਜਿਹੜਾ ਕਿਤਾਬ ਨਹੀਂ ਲੈ ਸਕਦਾ ਤਾਂ ਜੋ ਵੀ ਹੈਗਾ ਅਸੀਂ ਉਹਨਾਂ ਨੂੰ ਇਹ ਕਿਤਾਬ ਦੇਵਾਂਗੇ। ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੈ ਅਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਪਰਮਾਤਮਾ ਨੇ ਮਿਲਣ ਦਾ ਮੌਕਾ ਦਿੱਤਾ, ਫੇਰ ਇਹਨਾਂ ਦਾ ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸ਼ੁਕਰੀਆ, ਸ਼ੁਕਰੀਆ। ਤੁਸੀਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਸੀਂ ਵਧਾਈ ਦੇ ਪਾਤਰ ਹੋ। ਤੁਸੀਂ ਜਿਹੜਾ ਕਾਰਜ ਕੀਤਾ ਪੰਜਾਬੀ ਦੇ ਵਿੱਚ ਇਹਦਾ ਤਰਜਮਾ ਕਰਕੇ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।